ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੰਗ ਖਾਲਸਾ ਗਰੁੱਪ ਰਜਿਸਟ੍ਰੇਸ਼ਨ ਹੁਸ਼ਿਆਰਪੁਰ, ਜੋ ਕਿ ਸਿੰਸ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਜੋ ਗਰੀਬ ਪਰਿਵਾਰਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਜੋ ਲੋਕਲ ਲੈਵਲ ਤੇ ਕਰਦਾ ਆ ਰਿਹਾ ਹੈ, ਜਿਨ੍ਹਾਂ ਨੇ ਕਿ ਦੋ ਹਜ਼ਾਰ ਤੇਈ ਵਿੱਚ ਵੀ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਸੀ ਤੇ ਸੰਗਤਾਂ ਤੋਂ ਡੋਨੇਸ਼ਨ ਲੈ ਕੇ, ਸੇਵਾ ਲੈ ਕੇ, ਜੋ ਕਿ ਸ਼ਾਹਕੋਟ ਮਲਸੀਆਂ ਦੇ ਏਰੀਏ ਵਿੱਚ ਜਾ ਕੇ ਸੇਵਾ ਕਮਾਈ ਸੀ। ਇਸ ਸਾਲ ਵੀ ਜਦੋਂ ਇਹ ਕੁਦਰਤ ਦੀ ਮਾਰ ਪਈ ਹੈ ਤੇ ਯੰਗ ਖਾਲਸਾ ਗਰੁੱਪ ਰਜਿਸਟ੍ਰੇਸ਼ਨ ਹੁਸ਼ਿਆਰਪੁਰ ਦੀ ਟੀਮ ਤੇ ਸਿੱਖ ਨੌਜਵਾਨ ਫਰੰਟ ਦੀ ਟੀਮ, ਇਹ ਦੋਨਾਂ ਗਰੁੱਪਾਂ ਨੇ ਮਿਲ ਕੇ ਜੋ ਲੋੜਵੰਦ ਹੜ੍ਹ ਪੀੜਤਾਂ ਵਾਸਤੇ ਜੋ ਕੈਂਪ ਲਗਾਏ ਹੋਏ ਹਨ, ਜੋ ਇੱਕ ਕੈਂਪ ਗੁਰਦੁਆਰਾ ਕਲਗੀਧਰ ਚਰਨ ਪਾਵਨ ਮਾਡਲ ਟਾਊਨ ਰੋਸ਼ਨ ਗਰਾਊਂਡ ਦੇ ਸਾਹਮਣੇ ਤੇ ਦੂਸਰਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੇ ਲੱਗਾ ਹੋਇਆ ਹੈ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਸੰਗਤਾਂ ਨੇ ਲਗਾਤਾਰ ਪਿਛਲੇ ਤਿੰਨ ਚਾਰ ਦਿਨ ਤੋਂ ਸੇਵਾ ਕਮਾਈ ਹੈ, ਅਸੀਂ ਉਹਨਾਂ ਸੰਗਤਾਂ ਦੇ ਬਹੁਤ ਧੰਨਵਾਦੀ ਹਾਂ। ਹੁਣ ਜੋ ਕੱਲ੍ਹ ਨੂੰ ਸ਼ਨੀਚਰਵਾਰ ਵਾਲੇ ਦਿਨ ਇਹ ਸੇਵਾ ਲੈ ਕੇ ਅਸੀਂ ਜੋ ਕਿ ਡੇਰਾ ਬਾਬਾ ਨਾਨਕ, ਅਜਨਾਲਾ ਤੇ ਜੋ ਵੀ ਉੱਥੇ ਇਸ ਦੇ ਲਾਗੇ ਜਿਤਨੇ ਵੀ ਪਿੰਡ ਪੈਂਦੇ ਹਨ ਜਾਂ ਨਗਰ ਪੈਂਦੇ ਹਨ, ਜਿੱਥੇ ਵੀ ਇਹ ਕੁਦਰਤੀ ਆਫਤ ਆਈ ਹੋਈ ਹੈ, ਉੱਥੇ ਜਾ ਕੇ ਇਹ ਲੋਕਾਂ ਦੀ ਸੇਵਾ ਕਮਾਵਾਂਗੇ। ਜੋ ਵੀ ਸੰਗਤਾਂ ਨੇ ਇਸ ਸੇਵਾ ਦੇ ਵਿੱਚ ਸਹਿਯੋਗ ਕੀਤਾ ਹੈ, ਚਾਹੇ ਤਨ ਨਾਲ ਕੀਤਾ ਹੈ, ਮਨ ਨਾਲ ਕੀਤਾ ਹੈ, ਧਨ ਨਾਲ ਕੀਤਾ ਹੈ, ਯੰਗ ਖਾਲਸਾ ਗਰੁੱਪ ਹੁਸ਼ਿਆਰਪੁਰ, ਸਿੱਖ ਨੌਜਵਾਨ ਫਰੰਟ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਤੇ ਸੰਗਤਾਂ ਨੂੰ ਅਪੀਲ ਕਰਦਾ ਹੈ, ਵਲੰਟੀਅਰਾਂ ਨੂੰ ਅਪੀਲ ਕਰਦਾ ਹੈ ਕਿ ਜੋ ਵੀ ਸੇਵਾ ਤਨ ਮਨ ਧਨ ਦੇ ਨਾਲ ਜਾਂ ਫਿਜ਼ੀਕਲ ਤੌਰ ਤੇ ਹੱਥ ਹੱਥੀਂ ਸੇਵਾ ਕਰਨੀ ਚਾਹੁੰਦੇ ਹਨ, ਉਹ ਸੇਵਾ ਅੱਜ ਵੀ ਕਲਗੀਧਰ ਗੁਰਦੁਆਰਾ ਸਾਹਿਬ ਵਿਖੇ ਲੋਡਿੰਗ ਦੀ ਚੱਲ ਰਹੀ ਹੈ, ਜੋ ਸਮਾਨ ਟਰਾਲੀਆਂ ਵਿੱਚ ਲੱਦਿਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਪਹੁੰਚ ਕੇ ਸੇ- ਸੇਵਾ ਕਮਾ ਸਕਦੀਆਂ ਹਨ। ਸਮੂਹ ਗਰੁੱਪ ਮੈਂਬਰਾਂ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਵਾਸਤੇ ਇਹ ਸੇਵਾ ਪਹੁੰਚਾਈ ਹੈ ਤੇ ਪਹੁੰਚਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਯੰਗ ਖਾਲਸਾ ਹੁਸ਼ਿਆਰਪੁਰ ਵੱਲੋਂ ਜੋ ਸੰਗਤਾਂ ਨੇ ਸਮਾਨ ਇੱਥੇ ਭੇਜਿਆ ਹੈ, ਦਰੀਆਂ ਭੇਜੀਆਂ, ਚਾਦਰਾਂ ਭੇਜੀਆਂ, ਗੱਦੇ ਭੇਜੇ ਨੇ ਔਰ ਰਸਦ ਖਾਣ ਪੀਣ ਦਾ ਸਮਾਨ ਭੇਜਿਆ ਹੈ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਇਹ ਗੁਰਦੁਆਰਾ ਕਲਗੀਧਰ ਦੇ ਸਾਹਮਣੇ ਜੋ ਕੈਂਪ ਲੱਗਿਆ ਹੋਇਆ ਹੈ, ਸੰਗਤਾਂ ਨੇ ਤਨ ਮਨ ਧਨ ਨਾਲ ਕਾਫੀ ਸ਼ਰਧਾ ਦੇ ਨਾਲ ਇੱਥੇ ਦਾਨ ਕੀਤਾ ਹੈ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਸੰਗਤਾਂ ਵਾਸਤੇ ਕਹਿਣ ਲਈ ਜੋ ਸੰਗਤਾਂ ਨੇ ਇੱਥੇ ਦਾਨ ਕੀਤਾ ਹੈ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦੀ ਹਾਂ। ਜੋ ਰਸਦ ਜਾ ਰਹੀ ਹੈ, ਉਹ ਪ੍ਰਮਾਤਮਾ ਹਰ ਇੱਕ ਦੇ ਲੇਖੇ ਲਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਟੀਮ ਯੰਗ ਖਾਲਸਾ ਗਰੁੱਪ ਅਤੇ ਸਿੱਖ ਨੌਜਵਾਨ ਫਰੰਟ ਹੁਸ਼ਿਆਰਪੁਰ ਵੱਲੋਂ ਚਾਰ ਦਿਨਾਂ ਤੋਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਦੇ ਬਾਹਰ ਕੈਂਪ ਲਗਾਇਆ ਗਿਆ ਸੀਗਾ, ਜਿਹਦੇ ਵਿੱਚ ਕਿ ਵਸਤੂਆਂ, ਰਾਸ਼ਨ ਵਗੈਰਾ, ਆਪਣੇ ਸੈਨੇਟਰੀ ਪੈਡ, ਬੱਚਿਆਂ ਦੇ ਡਾਈਪਰ, ਪੁਰਾਣੇ ਕੱਪੜੇ, ਪਾਣੀ ਦੀਆਂ ਬੋਤਲਾਂ ਤੇ ਜੋ ਕਿ ਸੁੱਕਾ ਰਾਸ਼ਨ ਆਪਾਂ ਸਾਰਾ ਇਕੱਠਾ ਕੀਤਾ ਆ, ਜੋ ਕਿ ਹੜ੍ਹ ਪੀੜਤਾਂ ਵਾਸਤੇ ਆਪਾਂ ਲੈ ਕੇ ਜਾਣਾ ਆ। ਕੱਲ ਨੂੰ ਸੈਚਰਡੇ ਆਪਾਂ ਕੱਲ ਸਵੇਰੇ ਨਿਕਲਾਂਗੇ ਛੇ ਵਜੇ ਦੇ ਕਰੀਬ। ਸਾਰਾ ਸਮਾਨ ਆਪਾਂ ਉੱਥੇ ਜਿਹੜੇ ਗਰੀਬ ਪਰਿਵਾਰ ਹੈਗੇ, ਜਿਨ੍ਹਾਂ ਤੇ ਆਹ ਆਫਤ ਆਫਤ ਆਈ ਆ, ਉਹਨਾਂ ਦੇ ਵਿੱਚ ਇਹ ਸਮਾਨ ਸਾਰਾ ਦਿੱਤਾ ਜਾਏਗਾ। ਇੱਕ ਜ਼ਰੂਰੀ ਬੇਨਤੀ ਇਹ ਕਿ ਕੁਝ ਦੁਕਾਨਦਾਰ ਬਲੈਕ ਦੇ ਵਿੱਚ ਸਮਾਨ ਵੇਚ ਰਹੇ, ਜਿਵੇਂ ਕਿ ਤਰਪਾਲਾਂ ਵਗੈਰਾ ਬਹੁਤ ਜ਼ਿਆਦਾ ਰੇਟ ਤੇ ਵੇਚ ਰਹੇ। ਉਹਨਾਂ ਨੂੰ ਇੱਕੋ ਹੀ ਬੇਨਤੀ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਟੀਮ ਦਾ, ਸਾਡੇ ਪੂਰੇ ਸੰਸਾਰ ਦਾ, ਸਾਡੇ ਪੰਜਾਬ ਦਾ ਸਾਥ ਦਿੱਤਾ ਜਾਵੇ। ਜੋ ਰੇਟ ਆਂਦਾ, ਸੇਮ ਰੇਟ ਤੇ ਹੀ ਵੇਚੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯੰਗ ਖਾਲਸਾ ਗਰੁੱਪ ਰਜਿਸਟਰਡ ਵੱਲੋਂ ਅਤੇ ਗੁਰ- ਗੁਰਦੁਆਰਾ ਕਲਗੀਧਰ ਚਰਨ ਪਾਵਨ ਇੱਥੋਂ ਫਾ- ਏਡ ਵਾਸਤੇ, ਜੋ ਕਿ ਲੰਗਰ ਵਾਸਤੇ ਆਪਣੇ ਕੱਪੜੇ ਔਰ ਗੱਦੇ, ਦਵਾਈਆਂ ਔਰ ਰਾਸ਼ਨ ਕਿੱਟਾਂ ਲੈ ਕੇ ਹੜ੍ਹ ਪੀੜਤਾਂ ਵਾਸਤੇ ਇਹ ਜਾਣ ਦੀ ਤਿਆਰੀ ਕੀਤੀ ਆ। ਸਾਰੀ ਸੰਗਤ ਦਾ ਸਹਿਯੋਗ ਆ। ਸਾਰੀ ਸੰਗਤ ਬਹੁਤ ਬਹੁਤ ਜ- ਅ, ਵੱਧ ਚੜ੍ਹ ਕੇ ਸਹਿਯੋਗ ਕਰ ਰਹੀ ਆ। ਕੁਛ ਟਰਾਲੀਆਂ ਸਾਡੀਆਂ ਗੁਰਦੁਆਰਾ ਸਿੰਘ ਸਭਾ ਤੋਂ ਵੀ ਜਾਣਗੀਆਂ, ਜੋ ਕਿ ਉਹ ਵੀ ਉਧਰ ਆਪਣੇ ਸਮਾਨ ਲ- ਲੋਡ ਕਰ ਰਹੀਆਂ। ਤੇ ਬਾਕੀ ਮੈਂ ਗੁਰੂ ਮਹਾਰਾਜ ਨੂੰ ਅੱਗੇ ਅਰਦਾਸ ਕਰਦਾ ਭਈ ਜੋ ਵੀ ਇਹ ਕੁਦਰਤੀ ਕਰੋਪੀ ਸਾਡੇ ਪੰਜਾਬ ਤੇ ਆਈ ਆ, ਉਹਨੂੰ ਤਕਰੀਬਨ ਗੁਰੂ ਮਹਾਰਾਜ ਦੀ ਰਹਿਮਤ ਨਾਲ ਹੀ ਅਸਾਂ ਪੂਰਾ ਕਰ ਸਕਦੇ ਆ, ਭਰਪਾਈ ਕਰ ਸਕਦੇ ਆ। ਜੇ ਗੁਰੂ ਮਹਾਰਾਜ ਨੇ ਕਰੋਪੀ ਦਿੱਤੀ ਆ ਤਾਂ ਮੈਂ ਮਹਾਰਾਜ ਮੂਹਰੇ ਅਰਦਾਸ ਕਰਦਾ ਵੀ ਥਾਪੜਾ ਵੀ ਉੱਡਾ ਹੀ ਵੱਡਾ ਦੇਣ ਤੇ ਜੋ ਕਿ ਇਸ ਕਰੋਪੀ ਦੇ ਨਾਲ ਅਸੀਂ ਡਟ ਕੇ ਸਾਰੇ ਪੰਜਾਬੀ ਪੰਜਾਬੀ ਵੀਰ ਮੇਰੇ ਜਾਂ ਉਹ ਜੋ ਐਨ ਆਰ ਆਈ ਹਨ, ਕਿਉਂਕਿ ਇਹ ਇੱਕ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਇਹ ਸਾਰੇ ਬੰਦਿਆਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜੋ ਕੰਮ ਕੀਤਾ ਜਾ ਸਕਦਾ ਹੈ। ਧੰਨਵਾਦ ਜੀ।